ਇਹ ਸਥਾਨ ਸਾਹਿਬਜ਼ਾਦਿਆਂ ਦੇ ਨਾਮ ਤੇ ਹੈ। ਛੋਟੇ ਸਾਹਿਬਜ਼ਾਦੇ ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ ਅਮਰ ਸ਼ਹੀਦ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਉਹਨਾਂ ਦੀ ਸ਼ਹਾਦਤ, ਇਸ ਨੂੰ ਸਿੱਖ ਜਗਤ ਦੇ ਵਿੱਚ ਸਭਾ ਕਿਹਾ ਜਾਂਦਾ ਹੈ। ਪਹਿਲੀ ਸਭਾ, ਦੂਸਰੀ ਸਭਾ ਤੇ ਤੀਸਰੀ ਸਭਾ, ਯਾਨੀ ਕਿ ਸਭਾ ਲੱਗਦੀ ਸੀ ਉਦੋਂ। ਤੇ ਸਭਾ ਬੜੀ ਅਜੀਬ ਸੀ, ਇੱਕ ਪਾਸੇ ਛੋਟੇ ਬੱਚੇ ਸੱਤ ਤੇ ਨੌ ਸਾਲ ਦੇ ਤੇ ਇੱਕ ਪਾਸੇ ਭਾਰਤ ਦੀ ਸਲਤਨਤ। ਇਹ ਕਿਸੇ ਕੌਮ ਦੀ ਤਾਕਤ ਤੇ ਸ਼ਕਤੀ ਦਾ ਇੱਥੋਂ ਪਤਾ ਲੱਗਦਾ ਹੈ ਕਿ ਉਹ ਕਿੰਨੀ ਕੁ ਤਾਕਤ ਰੱਖਦੀ ਹੈ ਕਿ ਉਸ ਕੌਮ ਦੇ ਸੱਤ ਤੇ ਨੌ ਸਾਲ ਦੇ ਬੱਚਿਆਂ ਵਾਸਤੇ ਏਡੀ ਵੱਡੀ ਅਦਾਲਤ ਲਾਈ ਜਾਏ। ਵੱਡੀਆਂ ਅਦਾਲਤਾਂ ਉਹਨਾਂ ਵਾਸਤੇ ਲੱਗਦੀਆਂ ਨੇ ਜਿਨ੍ਹਾਂ ਦੇ ਇਰਾਦੇ ਵੱਡੇ ਹੁੰਦੇ ਨੇ, ਨਹੀਂ ਤੇ ਆਮ ਤੌਰ ਤੇ ਉਹ ਕਹਿੰਦੇ ਛੋਟਾ ਮੋਟਾ ਬੰਦਾ, ਇਹਦੇ ਵਾਸਤੇ ਕੋਈ ਖਾਸ ਫੈਸਲੇ ਦੀ ਲੋੜ ਨਹੀਂ ਹੈ। ਸਾਹਿਬਜ਼ਾਦਿਆਂ ਦੀ ਗੁਰੂ ਸਾਹਿਬ ਦੇ ਜਿਹੜੇ ਕੌਤਕ ਵਰਤੇ ਨੇ ਇਹਨਾਂ ਦਿਨਾਂ ਦੇ ਵਿੱਚ ਅੱਠ ਦਿਨ, ਇਹ ਪੰਜ ਪੋਹ ਤੋਂ ਲੈ ਕੇ ਤੇਰਾਂ ਤੱਕ, ਤੇ ਫਿਰ ਸੰਸਕਾਰ ਜਿਹੜਾ ਉਹ ਬਾਅਦ ਵਿੱਚ ਹੋਇਆ ਸਾਹਿਬਜ਼ਾਦਿਆਂ ਦਾ। ਆਏ ਸਾਲ ਕੌਮ ਦੇ ਵਿੱਚ ਇਹਨਾਂ ਦਿਨਾਂ ਨੂੰ ਬੜੇ ਰੰਗ ਦੇ ਵਿੱਚ ਆ ਕੇ, ਬੜੇ ਪਿਆਰ ਵਿੱਚ ਆ ਕੇ ਮਨਾਇਆ ਜਾਂਦਾ। ਕਈਆਂ ਨੂੰ ਇਹਨਾਂ ਦਿਨਾਂ ਦੇ ਵਿੱਚ ਰੰਗ ਚੜ੍ਹਦਾ ਹੈ ਕਿਉਂਕਿ ਸਮੇਂ ਦਾ ਅਸਰ ਪੈਂਦਾ ਹੈ, ਦਿਨਾਂ ਦਾ ਅਸਰ ਪੈਂਦਾ, ਕਈ ਪ੍ਰਭਾਵਿਤ ਹੋ ਜਾਂਦੇ ਹਨ। ਕਈਆਂ ਨੂੰ ਨਵਾਂ ਰੰਗ ਲੱਗਦਾ, ਕਈਆਂ ਨੂੰ ਪਹਿਲਾਂ ਰੰਗ ਲੱਗਾ ਹੁੰਦਾ ਹੋਰ ਪੱਕਾ ਹੋ ਜਾਂਦਾ, ਪਰ ਪੱਕਤਾ ਮਿਲਦੀ ਹੈ।